ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਨਨਕਾਣੇ ਦੇ ਅੰਦਰ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ ਨੇ। ਭਾਈ ਬਾਲਾ ਦੇ ਹੇ ਸ੍ਰੀ ਗੁਰੂ ਅੰਗਦ ਸਾਹਿਬ ਜੀ, ਕਰਨ ਕਾਰਨ ਜੋਤੀ ਸਰੂਪ ਸ੍ਰੀ ਗੁਰੂ ਨਾਨਕ ਜੀ ਪਰਮ ਸੁੱਖਾਂ ਦੀ ਨਿੱਧ ਸਰਬੱਤਰ ਦੀ ਗਤੀ ਕਰਦੇ ਕਰਦੇ ਚੱਲਦੇ ਚੱਲਦੇ ਇੱਕ ਨਗਰ 'ਚ ਜਾ ਪਹੁੰਚੇ। ਉਸ ਨਗਰ ਮੈਂ ਕੋਈ ਮਹਾਰਾਜ ਜੀ ਨੂੰ ਰਹਿਣ ਨਾ ਦੇਵੇ। ਜਾਂਦੇ ਜਾਂਦੇ ਇੱਕ ਕੋਹੜੀ ਫਕੀਰ ਦੀ ਕੁਟੀਆ 'ਚ ਜਾ ਵੜੇ। ਉਹ ਤਾਂ ਕੱਖਾਂ ਦੀ ਕੁੱਲੀ ਸੀ, ਨਾ ਦੀਵਾ ਸੀ, ਤੇ ਮਹਾਰਾਜ ਜੀ ਇੱਕ ਪਾਸੇ ਬੈਠ ਗਏ। ਇਸ ਵਾਸਤੇ ਨਾ ਉਸ ਫਕੀਰ ਨੇ ਗੁਰੂ ਜੀ ਨੂੰ ਦੇਖਿਆ ਤੇ ਨਾ ਇਹਨਾਂ ਨੇ ਦੇਖਿਆ। ਉੱਥੇ ਰਾਤ ਕੱਟੀ, ਜਾ ਦਿਨ ਚੜ੍ਹਿਆ, ਫਕੀਰ ਨੇ ਅਰਜ਼ ਕੀਤੀ, ਹੇ ਗਰੀਬ ਨਵਾਜ਼ ਜੀ, ਹੇ ਮਹਾਂਪੁਰਖੋ, ਮੇਰੇ ਪਾਸ ਤਾਂ ਦਿਨੇ ਪੰਛੀ ਔਰ ਪਸ਼ੂ ਕੋਈ ਨਹੀਂ ਆਉਂਦਾ, ਮਨੁੱਖ ਦੀ ਕਿਆ ਬਾਤ ਹੈ। ਮੈਂ ਅੱਜ ਵੱਡੇ ਭਾਗਾਂ ਵਾਲਾ ਹੋਇਆ, ਆਪ ਦਾ ਦੀਦਾਰ ਹੋ ਗਿਆ। ਆਪ ਨੇ ਮੇਰੇ ਉੱਤੇ ਬੜੀ ਮਿਹਰਬਾਨੀ ਕੀਤੀ, ਇਸ ਤੇ ਮੈਂ ਬੜਾ ਪ੍ਰਸੰਨ ਹੋਇਆ, ਮੇਰੀ ਕਲਿਆਣ ਹੋਵੇਗੀ ਹੁਣ। ਪਰ ਉੱਥੇ ਸ੍ਰੀ ਗੁਰੂ ਜੀ ਦੇ ਮਰਦਾਨਾ ਮੈਂ ਤਿੰਨਾਂ ਨੇ ਰਾਤ ਦਾ ਕੱਟੀ, ਚਾਰ ਪਹਿਰ ਬੈਠ ਕੇ ਗੁਜ਼ਾਰੇ।
ਬੜੀ ਦੁਰਗੰਧ ਬਦਬੂ ਉਸ ਕੋਹੜੀ ਦੀ ਦੇਹ ਪਾਸੋਂ ਆਵੇ। ਉਹ ਫਕੀਰ ਦੁਖੀ ਹੋਇਆ, ਸਾਰੀ ਰਾਤ ਵਰਲਾਪ ਕਰਦਾ ਰਿਹਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਫਕੀਰ ਨੂੰ ਦੁਖੀ ਦੇਖ ਕਰ ਸ਼ਬਦ ਉਚਾਰਨ ਕੀਤਾ। ਰਾਗ ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਬਹੁਤਾ ਬੋਲਨ ਝਖਨ ਹੋਏ, ਵਿਣ ਬੋਲੇ ਜਾਣੈ ਸਭ ਕੋਏ। ਜਾਂ ਇਹ ਸ਼ਬਦ ਗੁਰੂ ਜੀ ਆਖਿਆ ਨਾ, ਉਹ ਕੋਹੜੀ ਫਕੀਰ ਸ਼ਬਦ ਸੁਣ ਕੇ ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਿਆ। ਬੁੱਧ ਉਸ ਫਕੀਰ ਦੀ ਨਿਰਮਲ ਹੋ ਗਈ, ਦੇਹ ਉਹਦੀ ਅੱਛੀ ਹੋ ਗਈ, ਰੋਗ ਵੀ ਉਹਦਾ ਸਤਿਗੁਰਾਂ ਦੀ ਕਿਰਪਾ ਨਾਲ ਦੂਰ ਹੋ ਗਿਆ। ਲੱਗਾ ਗੁਰੂ ਗੁਰੂ ਜਪਣ ਤੇ ਸ੍ਰੀ ਗੁਰੂ ਜੀ ਉਸ ਫਕੀਰ ਦੀ ਅਧੀਨਤਾ ਦੇਖ ਕੇ ਉਹਨੂੰ ਨਿਹਾਲ ਕੀਤਾ। ਜਦੋਂ ਉੱਥੋਂ ਸ੍ਰੀ ਗੁਰੂ ਜੀ ਤੁਰਨ ਲੱਗੇ, ਸਾਰੇ ਸ਼ਹਿਰ ਵਿੱਚ ਖਬਰ ਹੋ ਗਈ, ਜਿਸ ਫਕੀਰ ਨੂੰ ਅਸੀਂ ਰਹਿਣ ਨਹੀਂ ਸੀ ਦਿੰਦੇ, ਉਹ ਸਾਈਂ ਦੇ ਪਿਆਰੇ ਨੇ ਕੋਹੜੀ ਫਕੀਰ ਦਾ ਸਰੀਰ ਸੁੰਦਰ ਕਰ ਦਿੱਤਾ, ਸਾਰਾ ਦੁੱਖ ਉਹਦਾ ਦੂਰ ਕਰਤਾ। ਇਹ ਰੌਲਾ ਪੈ ਗਿਆ ਸਾਰੇ ਸ਼ਹਿਰ 'ਚ। ਉਹ ਫਕੀਰ ਵੀ ਸ਼ਹਿਰ 'ਚ ਜਾ ਵੜਿਆ, ਆਖਣ ਲੱਗਾ, ਦੇਖੋ ਭਾਈ, ਉਹ ਮਹਾਂਪੁਰਖਾਂ ਦੀ ਕਿਰਪਾ ਦ੍ਰਿਸ਼ਟੀ ਨਾਲ ਮੇਰਾ ਕਿੰਨੇ ਚਿਰ ਦਾ ਰੋਗ ਦੂਰ ਹੋ ਗਿਆ। ਉਹ ਸ਼ਹਿਰ ਦੇ ਲੋਕ ਉਸ ਫਕੀਰ ਨੂੰ ਰਾਜੀ ਹੋਏ ਦੇਖ ਕੇ ਦੌੜੇ, ਸ੍ਰੀ ਗੁਰੂ ਨਾਨਕ ਜੀ ਦੇ ਚਰਨਾਂ ਤੇ ਆਣ ਪਏ, ਦੀਨ ਹੋ ਕੇ ਲੱਗੇ ਬੇਨਤੀਆਂ ਕਰਨ, ਹੇ ਸਤਿਗੁਰ ਜੀ, ਅਸਾਂ ਆਪ ਦਾ ਬੜਾ ਨਿਰਾਦਰ ਕੀਤਾ, ਅਸੀਂ ਬੇਮੁਖ ਹੋਏ ਹਾਂ, ਤੁਸੀਂ ਜਨਤ ਪਰਉਪਕਾਰੀ ਹੋ, ਪਰਮੇਸ਼ਰ ਦੇ ਪਿਆਰੇ ਹੋ, ਸਾਡੇ ਪਾਪੀਆਂ ਦੀ ਗਤੀ ਕਰੋ ਜੀ। ਹੇ ਮਹਾਰਾਜ ਜੀ, ਅਸੀਂ ਭੁੱਲ ਗਏ, ਤੁਸੀਂ ਜਗਤ ਦੇ ਤਾਰਨਹਾਰ ਹੋ। ਹੇ ਦੀਨਾ ਬੰਧੂ ਜੀ, ਕਿਰਪਾ ਕਰੋ। ਇਹ ਬੇਨਤੀਆਂ ਲੋਕਾਂ ਦੀਆਂ ਸੁਣ ਕੇ ਸ੍ਰੀ ਗੁਰੂ ਨਾਨਕ ਜੀ ਦਇਆ ਦੇ ਸਮੁੰਦਰ, ਕਰੁਣਾ ਦੀ ਖਾਣ, ਜਗਤ ਦੇ ਉਧਾਰ ਵਾਸਤੇ ਜਿਨ੍ਹਾਂ ਨੇ ਅਵਤਾਰ ਧਾਰਿਆ ਤਾਂ ਗੁਰੂ ਜੀ ਨੇ ਮਨ ਵਿੱਚ ਦਇਆ ਆਈ, ਮੁੜ ਕਰ ਬੈਠ ਗਏ। ਸਾਰੇ ਲੋਕ ਉੱਥੇ ਊਚ ਨੀਚ ਇਕੱਠੇ ਹੋ ਗਏ। ਗੁਰੂ ਜੀ ਪਾਸ ਹੱਥ ਜੋੜ ਕੇ ਬੈਠ ਗਏ ਤਿੰਨਾਂ ਦੇ ਤਾਈਂ। ਗੁਰੂ ਜੀ ਆਂਹਦੇ, ਸੁਣੋ ਭਾਈ ਪਰਮੇਸ਼ਰ ਦੇ ਪਿਆਰਿਓ, ਅਸੀਂ ਤੁਹਾਡੇ ਉੱਤੇ ਤਾਂ ਪ੍ਰਸੰਨ ਹੋਵਾਂਗੇ ਜਾਂ ਤੁਸੀਂ ਇੱਥੇ ਇੱਕ ਜਗ੍ਹਾ ਬਣਾਓ, ਇੱਥੇ ਮੁਸਾਫਰ ਆ ਆ ਕਰ ਵਿਸਰਾਮ ਕਰੇ, ਆਏ ਸੰਤ ਸਾਧ ਦੀ ਸੇਵਾ ਕਰਨੀ, ਅਭਿਆਗਤ ਨੂੰ ਭੋਜਨ ਦੇਣਾ, ਆਪਣੀ ਕਿਰਤ ਕਰਕੇ ਵਿੱਚੋਂ ਮਹਾਰਾਜ ਜੀ ਦੇ ਨਾਮ ਦਾ ਦਿੱਤਾ ਕਰੋ। ਉਹਨਾਂ ਲੋਕਾਂ ਸਭ ਕੁਝ ਮਨਜ਼ੂਰ ਕੀਤਾ, ਧਰਮਸ਼ਾਲਾ ਬਣਵਾਈ। ਸ੍ਰੀ ਗੁਰੂ ਜੀ ਆਪਣੇ ਚਰਨ ਪਾ ਕੇ ਸਾਰਿਆਂ ਨੂੰ ਪਾਹਲ ਦਿੱਤੀ, ਨਾਮਦਾਨ ਦਿੱਤਾ, ਆਖਿਆ ਪਰਮੇਸ਼ਰ ਨੂੰ ਹਾਜ਼ਰਾ ਹਜ਼ੂਰ ਜਾਣਨਾ, ਛਲ ਨਹੀਂ ਕਰਨਾ, ਹਰ ਸੂਰਤ ਰਾਜੀ ਰਹਿਣਾ, ਧਰਮ ਦੀ ਕਿਰਤ ਕਰਨੀ, ਦਸਵੰਧ ਦੇਣਾ, ਪਰਮੇਸ਼ਰ ਦੇ ਨਿਮਿਤ ਨਾਮ ਜਪਣ ਕਰਨਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਪਰਮੇਸ਼ਰ ਦੇ ਨਿਮਿਤ ਦਸਵੰਧ ਦੇਣਾ, ਪਰਮੇਸ਼ਰ ਦਾ ਨਾਮ ਜਪਣਾ, ਇਹ ਸਾਰਾ ਉਪਦੇਸ਼ ਸਾਰੀਆਂ ਸੰਗਤਾਂ ਨੂੰ ਮਹਾਰਾਜ ਜੀ ਕੀਤਾ। ਇਹ ਵਾਰਤਾ ਭਾਈ ਬਾਲਾ ਗੁਰੂ ਅੰਗਦ ਸਾਹਿਬ ਜੀ ਨੂੰ ਸੁਣਾਉਂਦਾ। ਬਾਬਾ ਬੁੱਢਾ ਸਾਹਿਬ ਜੀ ਤੋਂ ਲੈ ਕੇ ਸਾਰੀਆਂ ਸਿੱਖ ਸੰਗਤਾਂ ਸਰਵਣ ਕਰਦੀਆਂ। ਇੱਕ ਦਿਨ ਗੁਰੂ ਜੀ ਬੈਠੇ ਨੇ, ਦੀਵਾਨ ਲੱਗਾ ਹੋਇਆ, ਬਹੁਤ ਸਿੱਖ ਸੰਗਤ ਪ੍ਰੇਮ ਕਰਕੇ ਇਕੱਠੀ ਹੋਈ। ਇੱਕ ਸਿੱਖ ਨੇ ਪ੍ਰਸ਼ਨ ਕੀਤਾ ਕਿ ਹੇ ਗੁਰੂ ਜੀ, ਕਿਰਪਾ ਕਰਕੇ ਸਾਡਾ ਸੰਸਾ ਨਿਵਰਤ ਕਰੋ ਕਿ ਸਿੱਖੀ ਕਿਸ ਤਰ੍ਹਾਂ ਕਮਾਈ ਦੀ, ਸਿੱਖੀ ਕਿਸ ਤਰ੍ਹਾਂ ਕਮਾਈ ਦੀ ਹੈ, ਸਾਡਾ ਵੀ ਉਧਾਰ ਕਰੋ। ਗੁਰੂ ਬਾਬਾ ਜੀ ਉਹਨਾਂ ਸਿੱਖਾਂ ਪ੍ਰਤੀ ਇੱਕ ਸਾਖੀ ਸੁਣਾਈ। ਸ਼੍ਰੀ ਮੁਖ ਗੁਰੂ ਜੀ ਕਹਿੰਦੇ, ਭਾਈ ਹੇ ਸਿੱਖੋ, ਸਿੱਖੀ ਇਸ ਤਰ੍ਹਾਂ ਕਮਾਉਣੀ ਚਾਹੀਏ ਜਿਵੇਂ ਇੱਕ ਰਾਜਾ ਸੀ, ਉਹ ਆਪ ਵੀ ਉਧਰਿਆ, ਆਪਣੇ ਗੁਰੂ ਦਾ ਵੀ ਉਧਾਰ ਕੀਤਾ, ਸਾਖਿਆਤ ਪਰਮੇਸ਼ਰ ਦਾ ਦਰਸ਼ਨ ਵੀ ਕੀਤਾ। ਗੁਰੂ ਜੀ ਆਖਿਆ, ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਤਾਵੋ। ਸੁਣੋ ਭਾਈ, ਇੱਕ ਸੀ ਰਾਜਾ, ਉਹ ਮਨ ਵਿੱਚ ਹੀ ਪਰਮੇਸ਼ਰ ਦੀ ਭਗਤੀ ਕਰਦਾ ਸੀ, ਰਾਜ ਵੀ ਕਰਦਾ ਸੀ। ਇੱਕ ਦਿਨ ਉਹਦੇ ਮਨ 'ਚ ਆਈ, ਮੈਂ ਇੰਨਾ ਚਿਰ ਰਾਜ ਕੀਤਾ, ਕਿਆ ਜਾਣਾ ਕਿ ਹੋਰ ਕਿੰਨਾ ਚਿਰ ਰਾਜ ਕਰਨਾ ਕਿ ਨਹੀਂ ਕਰਨਾ। ਪਰ ਉਹ ਰਾਜਾ ਅੱਗੇ ਵੀ ਘਰ ਸੇ ਉਦਾਸ ਰਹਿੰਦਾ ਸੀ। ਆਪਣੇ ਪੁੱਤਰ ਨੂੰ ਰਾਜ ਦੇ ਕੇ ਐਸੀ ਸਿੱਖਿਆ ਦਿੱਤੀ ਕਿ ਹੇ ਬੇਟਾ, ਇਸ ਰਾਜ ਨੂੰ ਤੂੰ ਐਸਾ ਸਮਝੀਂ ਕਿ ਇਹ ਰਾਜ ਸ਼੍ਰੀ ਪਰਮੇਸ਼ਰ ਜੀ ਦਾ ਹੈ, ਅਸਾਂ ਜਾਣ ਕਰ ਐਸਾ ਜਾਣ ਕਰ ਰਾਜ ਕਰਿਓ, ਧਰਮ ਦਾ ਤੇ ਨਿਆਂ ਵੀ ਧਰਮ ਦਾ ਕਰੀ। ਇਹ ਬਾਤ ਰਾਜੇ ਨੇ ਪੁੱਤਰ ਨੂੰ ਆਖੀ, ਆਪਣੇ ਵਜ਼ੀਰ ਨੂੰ। ਰਾਜੇ ਨੇ ਕਿਹਾ, ਹੇ ਵਜ਼ੀਰ, ਇਹ ਜੋ ਮੇਰਾ ਪੁੱਤਰ ਹੈ, ਤੂੰ ਇਹਦੀ ਰੱਖਿਆ ਕਰਨੀ ਹੋਵੇਗੀ। ਇਹ ਸਮਝਾ ਕਰ ਰਾਜਾ ਵਿਰਕਤ ਹੋ ਕਰ ਬਨ ਨੂੰ ਚਲਾ ਗਿਆ, ਜੰਗਲ ਨੂੰ ਚਲਾ ਗਿਆ। ਪਰ ਰਾਜੇ ਨੇ ਤੁਰਦਿਆਂ ਹੋਇਆਂ ਇੱਕ ਲਾਲ ਪੱਲੇ ਬੰਨ੍ਹ ਲਿਆ। ਦਿਲ ਵਿੱਚ ਇਹ ਸਮਝਿਆ ਜੋ ਸ਼੍ਰੀ ਪਰਮੇਸ਼ਰ ਜੀ ਦਾ ਨਾਮ ਸਿਮਰਨ ਕਰਨ ਨਾਲ ਮੁਕਤ ਹੋਈਏ। ਤਾਂ ਰਾਜਾ ਲੱਗਾ ਤਪੱਸਿਆ ਕਰਨ। ਰਾਜਾ ਘਰੋਂ ਨਿਕਲਿਆ ਹੀ ਸੀ, ਇੱਕ ਚੋਰ ਰਾਜਾ ਨੂੰ ਦੇਖ ਕੇ ਮਗਰ ਤੁਰ ਪਿਆ। ਮਨ 'ਚ ਵਿਚਾਰਿਆ ਕਿ ਰਾਜਾ ਜਿਹੜਾ ਘਰੋਂ ਨਿਕਲਿਆ, ਸੋ ਕੁਝ ਪਦਾਰਥ ਜ਼ਰੂਰ ਲੈ ਕੇ ਨਿਕਲਿਆ ਹੋਵੇਗਾ, ਸੋ ਮੈਂ ਇਹਦੇ ਪਾਸੋਂ ਲਵਾਂਗਾ, ਜਿਸ ਤਰ੍ਹਾਂ ਮੇਰਾ ਦਾਅ ਲੱਗੇਗਾ, ਭਾਵੇਂ ਮਾਰ ਕੇ ਹੱਥ ਲੱਗੇ ਤੇ ਭਾਵੇਂ ਜਿਉਂਦਿਆਂ ਹੱਥ ਲੱਗੇ। ਇੰਨੇ ਚਿਰ ਨੂੰ ਕੋਈ ਪੁਰਬੀ ਦਾ ਦਿਨ ਆਇਆ, ਰਾਜਾ ਨਦੀ ਉੱਪਰ ਜਾਣ ਵਾ ਨਹਾਉਣ ਵਾਸਤੇ ਗਿਆ। ਅੱਗੇ ਕਥਾ ਹੋ ਰਹੀ ਸੀ, ਪਰ ਉਸ ਸਮੇਂ ਇਹ ਪ੍ਰਸੰਗ ਹੋਇਆ ਸੀ ਕਿ ਗੁਰੂ ਬਿਨਾਂ ਗਤੀ ਨਹੀਂ ਹੁੰਦੀ। ਭਾਵੇਂ ਕੋਈ ਕੈਸਾ ਤਪ ਕਰੇ, ਜਪ ਕਰੇ, ਦਾਨ ਕਰੇ, ਪੂਜਾ ਕਰੇ, ਪਾਠ ਕਰੇ, ਭਾਵੇਂ ਜੱਗ ਕਰੇ, ਤਾਂ ਵੀ ਗੁਰੂ ਦੇ ਬਿਨਾਂ ਕਦੀ ਗਤੀ ਸਦਗਤੀ ਨਹੀਂ ਹੁੰਦੀ। ਜੇ ਗੁਰੂ ਧਾਰਨ ਕਰੇ ਤਾਂ ਭਲਾ ਹੋਵੇਗਾ। ਇਹ ਵਾਰਤਾ ਸੁਣ ਕੇ ਇੱਕ ਸਿੱਖ ਨੇ ਪ੍ਰਸ਼ਨ ਕੀਤਾ, ਹੇ ਸਤਿਗੁਰ ਜੀ, ਪਰਮੇਸ਼ਰ ਨੇ ਕੈਸੀ ਰੀਤ ਧਾਰੀ ਹੈ? ਗੁਰੂ ਜੀ ਆਂਹਦੇ, ਭਾਈ ਸਿੱਖਾ, ਸ਼੍ਰੀ ਪਰਮੇਸ਼ਰ ਜੀ ਵਿੱਚ ਅਤੇ ਪਰਮੇਸ਼ਰ ਦੇ ਪਿਆਰਿਆਂ ਅਵਤਾਰਾਂ ਵਿੱਚ, ਨਾਰਾਇਣ ਦੇ ਭਗਤਾਂ ਵਿੱਚ, ਐਸੇ ਸੰਤਾਂ ਮਹੰਤਾਂ ਵਿੱਚ ਕੋਈ ਭੇਦ ਨਹੀਂ ਸਮਝਣਾ। ਹੇ ਭਾਈ ਸਿੱਖਾ, ਸ਼੍ਰੀ ਪਰਮੇਸ਼ਰ ਜੀ ਦੇ ਚੌਵੀ ਅਵਤਾਰ ਹੋਏ ਨੇ, ਉਹਨਾਂ ਵਿਖੇ ਦੋ ਅਵਤਾਰ ਸ਼੍ਰੋਮਣੀ ਹੋਏ, ਇੱਕ ਰਾਮਚੰਦਰ, ਇੱਕ ਕ੍ਰਿਸ਼ਨ। ਸੋਈ ਇਹਨਾਂ ਦੋਵਾਂ ਨੇ ਗੁਰੂ ਧਾਰਨ ਕੀਤੇ ਨੇ। ਇਹਨਾਂ ਨੇ ਵੀ ਸ਼੍ਰੀ ਰਾਮ ਜੀ ਨੇ ਵਸ਼ਿਸ਼ਟ ਜੀ ਨੂੰ ਗੁਰੂ ਧਾਰਿਆ, ਕ੍ਰਿਸ਼ਨ ਜੀ ਨੇ ਸੰਦੀਪ ਨੂੰ ਗੁਰੂ ਧਾਰਿਆ, ਔਰ ਜੋ ਭਗਤ ਸੰਤ ਹੋਏ ਸਰਬੱਤ ਨੇ ਗੁਰੂ ਧਾਰੇ, ਤਾਂ ਪਰਮ ਨੂੰ ਪ੍ਰਾਪਤ ਹੋਏ। ਕਿਉਂ? ਜੋ ਪਰਮੇ ਈਸ਼ਵਰ ਮਰਿਆਦਾ ਪੁਰਸ਼ੋਤਮ ਹੈ, ਉਹਨੇ ਆਪ ਇਹ ਰੀਤ ਚਲਾਈ। ਉੱਥੋਂ ਕਥਾ ਸਰਵਣ ਕਰਕੇ ਰਾਜਾ ਜੀ ਚੱਲੇ, ਮਗਰੇ ਚੋਰ ਵੀ ਰਾਜਾ ਜੀ ਦੇ ਉੱਠ ਚੱਲਿਆ। ਜਦੋਂ ਰਾਜਾ ਸੌਂ ਜਾਏਗਾ, ਇਹਨੂੰ ਮਾਰ ਕੇ ਇਹਦਾ ਧਨ ਲੈ ਲਾਂਗਾ। ਪਰ ਰਾਜਾ ਤੋਂ ਪਰਮੇਸ਼ਰ ਜੀ ਦੇ ਪ੍ਰੇਮ ਵਿੱਚ ਲੀਨ ਸੀ, ਕਦੀ ਸੌਂਦਾ ਹੀ ਨਹੀਂ। ਮਨ 'ਚ ਇਹ ਵੀ ਵਿਚਾਰਦਾ ਕਿ ਮੈਂ ਗੁਰੂ ਧਾਰਾਂ, ਪਰ ਕਿਵੇਂ ਧਾਰਾਂ? ਜੋ ਗੁਰੂ ਦੀ ਪ੍ਰਤੀਤ ਇਹ ਕਰੋ, ਜੋ ਕਿ ਮਨੁੱਖ ਦੋ ਘੜੀਆਂ ਰਾਤ ਰਹੇ, ਅੰਮ੍ਰਿਤ ਵੇਲੇ ਦੇ ਵਕਤ ਮੈਨੂੰ ਆ ਕੇ ਮਿਲੇ ਨਾ, ਮੈਂ ਉਹਨੂੰ ਗੁਰੂ ਕਰਨਾ। ਇਹ ਕਹਿ ਕੇ ਰਾਜਾ ਉਸ ਜੰਗਲ 'ਚ ਬੈਠਾ। ਚੋਰ ਆਂਹਦਾ ਵੀ ਰਾਜਾ ਤਾਂ ਸੌਂਦਾ ਹੀ ਨਹੀਂ, ਮੈਂ ਦੋ ਘੜੀਆਂ ਸੌਂਦਾ, ਰਾਜਾ ਦੋ ਘੜੀਆਂ ਵੀ ਨਹੀਂ ਸੌਂਦਾ। ਚੋਰ ਆਂਹਦਾ ਵੀ ਅੱਜ ਮੈਂ ਇਹਨੂੰ ਵੇਖਣਾ, ਕਦੀ ਤਾਂ ਇਹ ਸੌਂਦਾ ਹੋਵੇਗਾ, ਪ੍ਰਾਤਾ ਕਾਲ ਨੂੰ ਮੈਂ ਫਿਰ ਇਹਨੂੰ ਮਾਰ ਦਿਆਂਗਾ ਜੇ ਨਾ ਸੁੱਤਾ ਤਾਂ। ਇਹ ਚੋਰ ਮਨ 'ਚ ਵਿਚਾਰ ਕਰਕੇ ਰਾਜਾ ਨੂੰ ਮਾਰਨ ਵਾਸਤੇ ਦੌੜਿਆ। ਹੁਣ ਰਾਜੇ ਨੇ ਮਨ 'ਚ ਵਿਚਾਰਿਆ ਸੀ, ਦੋ ਘੜੀਆਂ ਰਾਤ ਰਹਿੰਦੀ, ਜਿਹੜਾ ਕੋਈ ਅੰਮ੍ਰਿਤ ਵੇਲੇ ਆਵੇਗਾ, ਮੈਨੂੰ ਦਰਸ਼ਨ ਦੇਗਾ, ਉਹ ਮੇਰਾ ਗੁਰੂ ਹੈ। ਤੇ ਚੋਰ ਤਾਂ ਰਾਜੇ ਨੂੰ ਮਾਰਨ ਵਾਸਤੇ ਆਇਆ ਵੀ ਇਹ ਤਾਂ ਸੌਂਦਾ ਹੀ ਨਹੀਂ, ਮਾਰ ਕੇ ਧਨ ਲੈ ਲਵਾਂ। ਜਦੋਂ ਚੋਰ ਆਇਆ ਨਾ ਰਾਜੇ ਕੋਲ, ਤੇ ਰਾਜਾ ਵੇਖ ਕੇ ਆਖਦਾ ਵੀ ਅੱਜ ਮੇਰੇ ਧੰਨ ਭਾਗ ਨੇ ਜੋ ਗੁਰੂ ਨੇ ਮੈਨੂੰ ਦਰਸ਼ਨ ਦਿੱਤਾ। ਜਿਸ ਗੁਰੂ ਨੂੰ ਮੈਂ ਢੂੰਡਦਾ ਸੀ, ਉਹ ਗੁਰੂ ਮੇਰੇ ਕੋਲ ਆਪ ਦਰਸ਼ਨ ਦੇਣ ਆ ਗਿਆ। ਇਹ ਕਹਿ ਕੇ ਰਾਜਾ ਚੋਰ ਦੇ ਚਰਨਾਂ ਨੂੰ ਦੌੜਿਆ। ਚੋਰ ਆਂਹਦਾ, ਭਾਈ ਰਾਜਾ ਖਣੀ ਮੈਨੂੰ ਮਾਰਨ ਅੱਗੋਂ ਆ ਗਿਆ, ਪਰ ਅੱਛਾ ਰਾਜਾ ਵੀ ਇਕੱਲਾ, ਮੈਂ ਵੀ ਇਕੱਲਾ, ਰਾਜੇ ਸਾਥ ਲੜਨਾ ਪਿਆ ਤੇ ਲੜ ਲਾਂਗੇ, ਇਹੀ ਵਿਚਾਰਾਂ ਚੋਰ ਕਰਦਾ। ਇੰਨੇ ਮੇ ਰਾਜਾ ਚੋਰ ਦੇ ਚਰ ਪੈਰਾਂ ਤੇ ਪੈ ਗਿਆ। ਚੋਰ ਨੇ ਦਿਲ 'ਚ ਆਖਿਆ ਵੀ ਰਾਜਾ ਮੇਰੇ ਪਾਸੋਂ ਡਰਦਾ, ਪਰ ਹੁਣ ਮੈਂ ਇਹਨੂੰ ਛੱਡਣਾ ਨਹੀਂ। ਇੰਨੇ ਮੇ ਰਾਜੇ ਆਖਿਆ, ਹੇ ਮੇਰੇ ਸੁਆਮੀ ਗੁਰਦੇਵ ਜੀ, ਮੈਂ ਬਲਿਹਾਰ ਜਾਵਾਂ ਆਪਦੇ ਦਰਸ਼ਨਾਂ ਤੋਂ, ਜੋ ਮੈਨੂੰ ਤੁਸਾਂ ਕਿਰਤਾਰਥ ਕਰਨ ਆਏ ਹੋ। ਚੋਰਾਂ ਦਾ ਰਾਜਾ, ਤੂੰ ਗੁਰਦੇਵ ਕਿਹਨੂੰ ਆਖਦਾ? ਰਾਜੇ ਆਖਿਆ, ਬਲਿਹਾਰ ਜਾਵਾਂ ਜੀ ਆਪਦੇ ਤਾਈਂ ਮੈਂ ਗੁਰਦੇਵ ਕਹਿਣਾ। ਚੋਰਾਂ ਦਾ ਰਾਜਾ, ਮੈਂ ਤਾਂ ਚੋਰ ਹਾਂ। ਰਾਜੇ ਨੇ ਆਖਿਆ, ਹੇ ਦੀਨ ਦਿਆਲ ਜੀ, ਮੇਰੇ ਤਾਈਂ ਆਪ ਕਿਉਂ ਭਰਮਾਉਂਦੇ ਹੋ? ਚੋਰਾਂ ਦਾ ਰਾਜਾ, ਤੂੰ ਮੈਨੂੰ ਗੁਰੂ ਮੰਨਦਾ, ਹੁਣ ਦੱਸ ਕਹਿਣਾ ਕੀ ਹੈ? ਰਾਜਾ ਆਂਹਦਾ, ਮੈਂ ਆਪ ਨੂੰ ਗੁਰੂ ਕਰਨਾ ਚਾਹਣਾ, ਕਿਉਂ ਜੋ ਆਪ ਮੇਰੇ ਉੱਤੇ ਬਹੁਤ ਅਨੁਗ੍ਰਹ ਕੀਤਾ, ਸੋ ਜੋ ਮੇਰੇ ਮਨ ਦਾ ਸੰਕਲਪ ਪੂਰਨ ਕੀਤਾ, ਆਪ ਤੋਂ ਪੂਰਨ ਗੁਰੂ ਹੋ। ਚੋਰਾਂ ਦਾ ਰਾਜਾ ਜੀ, ਗੁਰੂ ਜਿਸ ਕੋ ਧਾਰਨ ਕਰੀਦਾ ਨਾ, ਉਹਦਾ ਫਿਰ ਬਚਨ ਵੀ ਸੱਤ ਪ੍ਰਤੀਤ ਕਰਕੇ ਮੰਨੀਦਾ। ਗੁਰਦੇਵ ਨੂੰ ਤਨ ਮਨ ਧਨ ਇਹ ਅਰਪਣ ਕਰ ਦੇਈਦਾ, ਜੋ ਤੂੰ ਪਦਾਰਥ ਘਰੋਂ ਲਿਆਇਆ ਉਹ ਮੇਰੇ ਅੱਗੇ ਰੱਖ ਦੇ, ਮੈਂ ਤੇਰਾ ਗੁਰੂ ਬਣਦਾ। ਰਾਜੇ ਨੇ ਆਖਿਆ, ਹੇ ਗੁਰਦੇਵ ਦੀਨਾ ਬੰਧੂ ਜੀ, ਮੈਂ ਤਾਂ ਘਰ ਤੋਂ ਇੱਕ ਰਤਨ ਲਾਲ ਨਾਲ ਲਿਆਂਦਾ ਸੀ, ਸੋ ਇਹ ਹੈ ਜੀ, ਇਹ ਲਾਲ ਹੈ, ਦੂਜਾ ਮੇਰਾ ਇਹ ਸਰੀਰ ਹੈ, ਦੋਵੇਂ ਆਪ ਦੀ ਭੇਟਾ, ਭਾਵੇਂ ਜੋ ਚਾਹੋ ਸੋ ਕਰੋ ਜੀ। ਚੋਰ ਰਾਜੇ ਪਾਸੋਂ ਰਤਨ ਲੈ ਕੇ ਨਾ ਲਾਲ ਕਹਿਣ ਲੱਗਾ, ਹੇ ਰਾਜਾ, ਗੁਰੂ ਦਾ ਹੁਕਮ ਮੋੜਨਾ ਨਹੀਂ, ਇਸ ਜਗ੍ਹਾ ਉੱਪਰੋਂ ਉੱਠਣਾ ਹੀ ਨਹੀਂ ਜਿੰਨਾ ਚਿਰ ਮੈਂ ਆਉਂਦਾ ਨਹੀਂ ਦੁਬਾਰਾ। ਰਾਜੇ ਨੇ ਆਖਿਆ, ਹੇ ਪ੍ਰਮਾਤਮਾ, ਹੇ ਗੁਰਦੇਵ ਜੀ, ਮੈਂ ਬਲਿਹਾਰ ਜਾਵਾਂ, ਜਿੰਨਾ ਚਿਰ ਆਪ ਮੇਰੇ ਤਾਈਂ ਦੀਦਾਰ ਨਾ ਦਿਓਗੇ ਓਨਾ ਚਿਰ ਮੈਂ ਕਦਾਚਿਤ ਇੱਕ ਕਦਮ ਵੀ ਨਹੀਂ ਉੱਠਾਂਗਾ। ਇਹ ਬਾਤ ਰਾਜਾ ਦੀ ਚੋਰ ਸੁਣ ਕੇ ਲਾਲ ਲੈ ਕੇ ਨੱਠ ਗਿਆ ਕਿ ਮਤ ਹੁਣ ਰਾਜਾ ਪਿੱਛੇ ਨਾ ਆ ਜੇ। ਇਹ ਬਾਤ ਚਿੱਤ ਵਿੱਚ ਵਿਚਾਰਦਾ ਵਿਚਾਰਦਾ ਨੱਠਦਾ ਨੱਠਦਾ ਇੱਕ ਨਗਰ ਮੇ ਜਾ ਬੈਠਾ। ਰਾਜਾ ਉੱਥੇ ਜੰਗਲ 'ਚ ਬੈਠਾ ਰਿਹਾ। ਰਾਜੇ ਨੂੰ ਉੱਥੇ ਬੈਠੇ ਨੂੰ ਇੱਕ ਸਾਲ ਗੁਜ਼ਰ ਗਿਆ। ਸ਼੍ਰੀ ਨਿਰੰਕਾਰ ਜੀ ਭਗਤਾਂ ਦੇ ਹਿਰਦੇ ਦੀ ਜਾਣਨਹਾਰੇ ਆਪ ਰਾਜੇ ਦੇ ਪਾਸ ਆਏ, ਆਖਿਆ, ਰਾਜਾ ਤੂੰ ਇੱਥੇ ਕਿਉਂ ਬੈਠਾ? ਇੱਥੇ ਤੇਰਾ ਕੁਝ ਨਹੀਂ ਸੌਰਨਾ, ਤੂੰ ਕਿਸੇ ਤੀਰਥ ਮੈਂ ਜਾ, ਜਾ ਕੇ ਨਿਰੰਕਾਰ ਨੂੰ ਚੇਤਨਾ ਕਰ, ਕਿਸੇ ਸੰਤ ਮਹਾਤਮਾ ਨੂੰ ਮਿਲ, ਜਾਂ ਕਿਸੇ ਨਗਰ ਮੈਂ ਜਾ ਕੇ ਬੈਠ। ਰਾਜੇ ਨੇ ਆਖਿਆ, ਦੀਨਾਨਾਥ ਜੀ, ਮੈਨੂੰ ਮੇਰੇ ਗੁਰੂ ਦੇਵ ਦਾ ਹੁਕਮ ਹੈ ਵੀ ਮੇਰੇ ਆਉਂਦਿਆਂ ਤੱਕ ਇੱਥੇ ਬੈਠਾ ਰਹੀਂ, ਮੈਂ ਗੁਰਦੇਵ ਦੀ ਆਗਿਆ ਦੇ ਬਗੈਰ ਕਦੀ ਨਹੀਂ ਉੱਠਾਂਗਾ। ਫੇਰ ਸ਼੍ਰੀ ਠਾਕੁਰ ਜੀ ਆਖਿਆ, ਰਾਜਾ ਉਹ ਤਾਂ ਚੋਰ ਸੀ, ਤੂੰ ਉਹਦੀ ਆਗਿਆ ਮੰਨ ਕੇ ਨਰਕ ਨੂੰ ਜਾਵੇਂਗਾ। ਅਜੇ ਵੀ ਕਿਸੇ ਸ਼ਾਹ ਦੀ ਸ਼ਰਨ ਜਾ ਪਾਓ, ਕਿਸੇ ਮਹਾਤਮਾ ਨੂੰ ਗੁਰੂ ਕਰ, ਤੇਰੀ ਗਤ ਹੋ ਜੇਗੀ। ਰਾਜੇ ਨੇ ਆਖਿਆ, ਠਾਕੁਰ ਜੀ ਮੈਂ ਤਾਂ ਉਹ ਸਾਧ ਜਿਹਾ ਕੋਈ ਸਾਧ ਵੇਖਿਆ ਨਹੀਂ, ਜੇਕਰ ਉਹ ਸਾਧ ਹੈ ਤਾਂ ਵੀ, ਜੇਕਰ ਚੋਰ ਹੈ ਤਾਂ ਵੀ, ਠਾਕੁਰ ਜੀ ਉਹ ਮੇਰਾ ਸਤਿਗੁਰ ਦੇਵ ਹੈ। ਫਿਰ ਠਾਕੁਰ ਜੀ ਆਖਿਆ, ਅੱਛਾ ਰਾਜਾ ਤੂੰ ਜਾਣ ਬੈਠਾ ਰਹੋ, ਮੈਨੂੰ ਕੀ ਹੈ। ਇਹ ਬਾਤ ਕਹਿ ਕੇ ਉੱਥੋਂ ਚਲੇ ਗਏ। ਪਰ ਰਾਜੇ ਨੂੰ ਉੱਥੇ ਬੈਠਿਆਂ ਤਿੰਨ ਸਾਲ ਹੋ ਗਏ। ਸ਼੍ਰੀ ਠਾਕੁਰ ਜੀ ਬਹੁਤ ਕੰਬੇ ਔਰ ਮਨ ਚਾਹੁੰਦੇ ਰਾਜਾ ਐਸੀ ਦ੍ਰਿੜਤਾ ਬੰਨ ਬੈਠਾ ਹੈ, ਰਾਜੇ ਦਾ ਮੌਨ ਮੇਰੇ ਪਾਸੋਂ ਸਹਾਰਿਆ ਨਹੀਂ ਜਾਂਦਾ। ਇਹ ਬਾਤ ਵਿਚਾਰ ਕਰ ਸ਼੍ਰੀ ਠਾਕੁਰ ਜੀ ਫੇਰ ਰਾਜੇ ਪਾਸ ਆਏ। ਕਹਿਣ ਲੱਗੇ, ਹੇ ਰਾਜਾ ਆਪ ਤੂੰ ਖੜਾ ਹੋ। ਰਾਜਾ ਜੀ ਆਂਦੇ, ਪ੍ਰਭੂ ਜੀ ਬਿਨਾਂ ਗੁਰਦੇਵ ਜੀ ਦੀ ਆਗਿਆ ਕਿਵੇਂ ਉੱਠ ਕੇ ਖੜਾ ਹੋਵਾਂ? ਸ਼੍ਰੀ ਠਾਕੁਰ ਜੀ ਨੇ ਆਖਿਆ, ਰਾਜਾ ਜਿਹਨੂੰ ਤੂੰ ਅਰਾਧਦਾ ਹੈ ਉਹ ਤਾਂ ਮੈਂ ਹਾਂ, ਤੂੰ ਮੇਰੀ ਆਗਿਆ ਤੂੰ ਪਰਮ ਭਗਤ ਨੂੰ ਪ੍ਰਾਪਤ ਹੋਇਆ, ਹੁਣ ਤੂੰ ਬੈਕੁੰਠ ਨੂੰ ਚੱਲ, ਤੇਰਾ ਨਾਮ ਸਿਮਰਨ ਪੂਰਨ ਹੋ ਗਿਆ। ਰਾਜਾ ਆਂਦਾ ਮੈਂ ਬਲਿਹਾਰ ਜਾਵਾਂ ਤੇਰੇ ਦਰਸ਼ਨਾਂ ਤੋਂ। ਬਲਿਹਾਰੀ ਗੁਰ ਆਪਨੇ ਦਿਉਹਾੜੀ ਸਦਵਾਰ। ਮੈਂ ਆਪਦੇ ਗੁਰੂ ਤੋਂ ਬਲਿਹਾਰ ਜਾਵਾਂ, ਆਪ ਨੇ ਬੜੀ ਕਿਰਪਾ ਕੀਤੀ ਹੈ, ਪਰ ਗੁਰਦੇਵ ਜੀ ਦੀ ਆਗਿਆ ਬਗੈਰ ਮੈਂ ਉੱਠਦਾ ਨਹੀਂ। ਸ਼੍ਰੀ ਠਾਕੁਰ ਜੀ ਆਂਦੇ, ਰਾਜਾ ਉਹ ਤਾਂ ਚੋਰ ਸੀ, ਤੈਨੂੰ ਠੱਗਣ ਵਾਸਤੇ ਆਇਆ ਸੀ, ਤੇਰੇ ਪਾਸੋਂ ਲਾਲ ਰਤਨ ਠੱਗ ਕੇ ਲੈ ਗਿਆ, ਹੁਣ ਤੂੰ ਉਹਨੂੰ ਕਿਆ ਢੂੰਡਦਾ, ਅਬ ਤੂੰ ਬੈਕੁੰਠ ਨੂੰ ਚੱਲ। ਤਬ ਰਾਜੇ ਆਖਿਆ, ਬਲਿਹਾਰ ਜਾਵਾਂ ਜੀ ਤੇਰੇ ਦਰਸ਼ਨਾਂ ਤੋਂ, ਪਰ ਜੀ ਸ਼੍ਰੀ ਗੁਰਦੇਵ ਜੀ ਦੀ ਆਗਿਆ ਬਗੈਰ ਨਹੀਂ ਉੱਠਣਾ। ਤਾਂ ਠਾਕੁਰ ਜੀ ਆਖਿਆ, ਹੇ ਰਾਜਾ ਤੂੰ ਚੋਰ ਦੇ ਸਾਥ ਨਰਕਾਂ ਨੂੰ ਚਾਹੁਣਾ? ਰਾਜੇ ਨੇ ਆਖਿਆ, ਹੇ ਪ੍ਰਭੂ ਜੀ, ਮੈਂ ਉਸਕੇ ਸਾਥ ਨਰਕਾਂ ਨੂੰ ਜਾਵਾਂਗਾ, ਪਰ ਬਗੈਰ ਉਸ ਗੁਰਦੇਵ ਜੀ ਦੀ ਆਗਿਆ ਸੇ ਕਭੀ ਨਹੀਂ ਉੱਠਾਂਗਾ। ਇਹ ਨਿਸ਼ਚਾ ਰਾਜੇ ਦਾ ਦੇਖ ਕੇ ਸ਼੍ਰੀ ਠਾਕੁਰ ਜੀ ਉੱਥੋਂ ਉੱਠ ਚੱਲੇ। ਚੋਰ ਦੇ ਪਾਸ ਆਏ ਸ਼੍ਰੀ ਨਿਰੰਕਾਰ ਜੀ। ਉਸ ਚੋਰ ਨੂੰ ਆਖਿਆ ਵੀ ਤੂੰ ਰਾਜਾ ਨੂੰ ਜੰਗਲ 'ਚ ਬਿਠਾ ਆਇਆ, ਫਿਰ ਤੂੰ ਉਹਦੀ ਖਬਰ ਵੀ ਨਹੀਂ ਲਈ ਜਾ ਕੇ, ਦੇਖ ਉਹ ਰਾਜਾ ਦੀ ਕਿਵੇਂ ਦਸ਼ਾ ਹੋ ਗਈ। ਚੋਰ ਮਨ ਚ ਆਂਹਦਾ, ਭਾਈ ਇਹ ਗੱਲ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਮੈਂ ਚੋਰ ਨੂੰ ਉੱਥੇ ਬਿਠਾ ਆਇਆ, ਇਹ ਕੌਣ ਹੋਵੇ? ਤਾਂ ਠਾਕੁਰ ਜੀ ਆਖਿਆ, ਚੋਰ, ਜਿਸ ਰਾਜਾ ਨੂੰ ਤੂੰ ਠੱਗ ਕੇ ਆਇਆ, ਉਹਦੇ ਕੋਲੋਂ ਲਾਲ ਲਾਲ ਰਤਨ ਲੈ ਕੇ ਆਇਆ, ਹੁਣ ਤੂੰ ਉਹਨੂੰ ਜਾਣਦਾ ਨਹੀਂ? ਉਹ ਜੰਗਲ 'ਚ ਬੈਠਾ, ਤੇਰੀ ਆਗਿਆ ਬਿਨਾਂ ਉੱਠਦਾ ਨਹੀਂ, ਉਹਨੂੰ ਜਾ ਕੇ ਕਿਉਂ ਨਹੀਂ ਉਠਾਉਂਦਾ? ਤਾਂ ਚੋਰ ਨੇ ਮਨ ਵਿਖੇ ਦੇਖਿਆ ਜੋ ਭਾਈ ਉਹ ਰਾਜਾ ਅਭੀ ਤੱਕ ਉੱਥੇ ਬੈਠਾ, ਪਰ ਇਹ ਕੌਣ ਹੈ ਜਿਹਨੂੰ ਜਿਹਨੇ ਮੈਨੂੰ ਆ ਕੇ ਲੱਭ ਲਿਆ? ਚੋਰ ਨੇ ਪੁੱਛਿਆ, ਭਾਈ ਤੂੰ ਕੌਣ ਹੈ? ਠਾਕੁਰ ਜੀ ਆਖਿਆ, ਔਰ ਚੋਰ, ਮੈਂ ਤਾਂ ਆਪ ਨਿਰੰਕਾਰ ਹਾਂ। ਉਹ ਚੋਰ ਨੇ ਇਹ ਬਾਤ ਸੁਣੀ, ਸ਼੍ਰੀ ਠਾਕੁਰ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਸ਼੍ਰੀ ਪਰਮੇਸ਼ਰ ਜੀ ਅੱਗੇ ਅਧੀਨਤਾ ਕੀਤੀ। ਚੋਰ ਉਸ ਰਾਜਾ ਦੀ ਤਰਫ ਉੱਠ ਚੱਲਿਆ। ਚੋਰ ਦੇ ਨਾਲ ਸ਼੍ਰੀ ਠਾਕੁਰ ਜੀ ਚੱਲੇ, ਪਰ ਰਾਜੇ ਦਾ ਪ੍ਰੇਮ ਸੀ, ਨਿਰੰਕਾਰ ਸਹਾਰ ਨਾ ਸਕਿਆ। ਅੱਗੇ ਅੱਗੇ ਚੋਰ, ਪਿੱਛੇ ਪਿੱਛੇ ਸ਼੍ਰੀ ਠਾਕੁਰ ਜੀ ਗਏ। ਦੋਨੋਂ ਜਣੇ ਰਾਜੇ ਪਾਸ ਆਨ ਪ੍ਰਾਪਤ ਹੋਏ। ਰਾਜਾ ਆਂਹਦਾ, ਮੇਰਾ ਗੁਰਦੇਵ ਆਇਆ ਹੈ, ਮੈਂ ਬਲਿਹਾਰ ਜਾਵਾਂ, ਬੜੀ ਕਿਰਪਾ ਹੋ ਗਈ, ਧੰਨ ਮੇਰਾ ਗੁਰੂਦੇਵ ਜਿਨੇ ਮੈਨੂੰ ਆ ਕੇ ਦਰਸ਼ਨ ਦਿੱਤਾ। ਰਾਜਾ ਉਸ ਚੋਰ ਦੇ ਚਰਨਾਂ ਵੱਲ ਦੌੜਿਆ। ਚੋ ਚੋਰ ਆਂਹਦਾ, ਰਾਜਾ ਸ਼੍ਰੀ ਠਾਕੁਰ ਜੀ ਦੇ ਚਰਨਾਂ ਤੇ ਮੱਥਾ ਟੇਕ। ਪਹਿਲਾਂ ਰਾਜਾ ਚੋਰ ਦੇ ਚਰਨਾਂ ਤੇ ਨਮਸਕਾਰ ਕੀਤੀ, ਫੇਰ ਸ਼੍ਰੀ ਠਾਕੁਰ ਜੀ ਦੀ ਚਰਨੀ ਲੱਗਾ। ਸ਼੍ਰੀ ਠਾਕੁਰ ਜੀ ਆਂਹਦੇ, ਰਾਜਾ ਤੂੰ ਮੇਰੇ ਚਰਨਾਂ ਨੂੰ ਛੱਡ ਦੇ ਔਰ ਚੋਰ ਦੇ ਚਰਨਾਂ ਨੂੰ ਪਕੜ। ਰਾਜੇ ਆਖਿਆ, ਪ੍ਰਭੂ ਜੀ, ਚੋਰ ਤਾਂ ਮੇਰਾ ਤੂੰ ਹੈ। ਤਾਂ ਹੀ ਸ਼੍ਰੀ ਪਰਮੇਸ਼ਰ ਜੀ ਆਂਹਦੇ, ਰਾਜਾ ਮੈਂ ਤੇਰਾ ਚੋਰ ਕਿਵੇਂ ਹੋਇਆ?
ਰਾਜਾ ਆਂਹਦਾ, ਹੇ ਪ੍ਰਭੂ ਜੀ, ਜੇ ਤੂੰ ਸਾਧ ਹੁੰਦਾ ਮੇਰੇ ਤਾਈਂ ਅੱਗੇ ਕਿਉਂ ਨਹੀਂ ਦਰਸ਼ਨ ਦਿੱਤਾ? ਜਦੋਂ ਮੈਂ ਸੰਤ ਦੀ ਚਰਨੀ ਲੱਗਾ ਫਿਰ ਤੂੰ ਵੀ ਮੈਨੂੰ ਦਰਸ਼ਨ ਦਿੱਤਾ। ਮੇਰੇ ਤਾਈਂ ਇਹ ਸੰਤ ਦੀ ਕਿਰਪਾ ਸੇ ਤੇਰਾ ਵੀ ਦਰਸ਼ਨ ਹੋਇਆ। ਠਾਕੁਰ ਜੀ ਆਂਹਦੇ, ਹੇ ਰਾਜਾ, ਤੂੰ ਧੰਨ, ਹੁਣ ਤੂੰ ਮੁਕਤ ਪ੍ਰਾਪਤ ਹੋਇਆ, ਤੇਰੇ ਪਿੱਛੇ ਚੋਰ ਦੀ ਵੀ ਮੁਕਤੀ ਹੋਈ। ਤਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਆਂਹਦੇ, ਹੇ ਭਾਈ ਸਿੱਖੋ ਸੁਣੋ, ਸ਼੍ਰੀ ਮੁਖ ਵਾਕ ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵ ਨ ਭਿਖ। ਤਾਂ ਗੁਰੂ ਜੀ ਆਖਿਆ, ਹੇ ਭਾਈ ਸਿੱਖੋ, ਜਿਸ ਸਿੱਖ ਨੂੰ ਸਤਿਗੁਰਾਂ ਦੇ ਚਰਨਾਂ ਉੱਤੇ ਦ੍ਰਿੜਤਾ ਹੋਵੇ, ਪ੍ਰਤੀਤ ਹੋਵੇ, ਐਸਾ ਭਰੋਸਾ ਕਰਨਗੇ ਜਿਹੜੇ ਸਿੱਖ ਮੁਕਤੀ ਨੂੰ ਪ੍ਰਾਪਤ ਹੋਣਗੇ। ਇਹ ਬਾਤ ਸੁਣ ਕੇ ਸਰਬੱਤ ਸੰਗਤ ਨੇ ਸ੍ਰੀ ਗੁਰੂ ਨਾਨਕ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਸ੍ਰੀ ਗੁਰੂ ਨਾਨਕ ਜੀ ਸਰਬੱਤ ਸੰਗਤ ਪਰ ਖੁਸ਼ੀ ਕੀਤੀ, ਧਰਮ ਦੀ ਕਿਰਤ ਕਰਨੀ, ਨਾਮ ਜਪਣ ਦਾ ਸਾਰਿਆਂ ਨੂੰ ਉਪਦੇਸ਼ ਦਿੱਤਾ। ਸਾਰੀ ਸੰਗਤ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਮਹਾਰਾਜ ਜੀ ਕਹਿੰਦੇ ਸਤਿਨਾਮ ਸ੍ਰੀ ਵਾਹਿਗੁਰੂ ਦਾ ਸਿਮਰਨ ਕਰਨਾ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ। ਇਸ ਤਰ੍ਹਾਂ ਮਹਾਰਾਜ ਜੀ ਨੇ ਸਾਰਿਆਂ ਨੂੰ ਉਪਦੇਸ਼ ਦਿੱਤਾ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਸਾਰੀ ਸੰਗਤ ਨੇ ਮੱਥਾ ਟੇਕਿਆ। ਸ੍ਰੀ ਗੁਰੂ ਨਾਨਕ ਜੀ ਸਰਬੱਤ ਸੰਗਤ ਪਰ ਖੁਸ਼ੀ ਕਰਕੇ ਫਿਰ ਮਹਾਰਾਜ ਜੀ ਉੱਥੋਂ ਅੱਗੇ ਚੱਲੇ।